ਇਸ ਤੋਂ ਬਾਅਦ ਫੋਨ ਆਇਆ, ਇੱਕ ਗਾਂ ਜਿਹੜੀ ਇੱਥੇ ਮਰੀ ਹੋਈ ਹੈ, 2 ਦਿਨ ਹੋ ਗਏ। ਉਹ ਹੁਣ ਦੇਖਦੇ ਹਾਂ, ਵਾਹਿਗੁਰੂ ਮਿਹਰ ਕਰੇ, ਕੋਈ JCB ਵਗੈਰਾ ਮੰਗਾਉਂਦੇ ਆ, ਇਹਨਾਂ ਦਾ ਵੀ ਹੱਲ ਕਰਦੇ ਆ। ਹਾਂ, ਉਰੀ ਠੀਕ ਆ। ਉਰੇ ਹੁਣ ਦੇਖਦੇ ਆ ਬਾਈ, ਕਿਉਂਕਿ ਜਦੋਂ ਗਾਂ ਨੂੰ ਦੱਬਣਾ ਹੁੰਦਾ ਬਾਈ, ਟੋਆ ਡੂੰਘਾ ਪੱਟਣਾ ਪੈਂਦਾ, ਵੱਡਾ ਪੱਟਣਾ ਪੈਂਦਾ, ਤਾਂ ਉਹ JCB ਪੱਟੂਗੀ। ਤਾਂ ਹੁਣ JCB ਮੰਗਾ ਕੇ ਅੱਗੇ ਤੁਹਾਨੂੰ ਦਿਖਾਉਂਦੇ ਆ, ਬਣੇ ਰਹੋ। ਨੇੜੋਂ ਤਾਂ ਨਹੀਂ ਮੈਂ ਤੁਹਾਨੂੰ ਦਿਖਾ ਸਕਦਾ, ਗਾਂ ਰੋਡ ਦੇ ਉੱਤੇ ਹੀ ਮਰੀ ਹੋਈ ਆ। ਇਹ ਜਿਹੜੀ ਤੁਸੀਂ ਗਾਂ ਮਰੀ ਹੋਈ ਦੇਖ ਰਹੇ ਹੋ, ਇਹ ਖੰਨੇ ਗੋਲਡ ਜਿਮ ਦੇ ਕੋਲ ਇੱਥੇ ਪਈ ਆ। ਔਰ ਇਹਦਾ ਕਾਰਨ ਮਰਨ ਦਾ, ਇਹਨੂੰ ਕੋਈ ਟੱਕਰ ਨਹੀਂ ਕੋਈ ਲੱਗੀ ਹੋਈ, ਇਹਨੂੰ ਕੋਈ ਚੱਲਦੀ ਗੱਡੀ ਸਿੱਟ ਗਿਆ। ਚੱਲਦੀ ਗੱਡੀ ਸਿੱਟ ਗਿਆ, ਕਹਿਣ ਦਾ ਭਾਵ ਜਦੋਂ ਇਹ ਫੰਡਰ ਹੋ ਗਈ, ਇਨਸਾਨ ਦੀ ਫਿਤਰਤ ਇਸ ਤਰ੍ਹਾਂ ਦੀ ਹੋ ਗਈ ਵੀ ਜੇ ਕੋਈ ਉਹ ਤੋਂ ਨਹੀਂ ਫਾਇਦਾ ਮਿਲਦਾ, ਜੇ ਆਪਾਂ ਨੂੰ ਕਿਸੇ ਚੀਜ਼ ਤੋਂ ਫਾਇਦਾ ਮਿਲਦਾ ਤਾਂ ਹੀ ਆਪਾਂ ਉਹਦੇ ਲਈ ਕੁਝ ਕਰਦੇ ਹਾਂ। ਵੀ ਇੱਕ ਹੱਥ ਨਾਲ ਲੈ, ਇੱਕ ਹੱਥ ਨਾਲ ਦੇ, ਉਹ ਕੰਮ ਹੋ ਗਿਆ। ਜਦੋਂ ਗਾਂ ਨੇ ਦੁੱਧ ਦੇਣਾ ਬੰਦ ਕਰਤਾ ਤਾਂ ਇਹ ਫੰਡਰ ਹੋ ਗਈ, ਤਾਂ ਇਹਨਾਂ ਨੇ ਕੀ ਕਰਿਆ, ਸਿੱਟਤੀ। ਔਰ ਸਿੱਟੀ ਵੀ ਕਿਵੇਂ? ਕਿਉਂਕਿ ਲੋਕ ਕੀ ਕਰਦੇ ਨੇ ਬਈ, ਆਲੇ ਦੁਆਲੇ ਸਾਰੇ ਅੱਜ ਕੱਲ੍ਹ ਅਵੇਅਰ ਹੋਣ ਲੱਗੇ ਹੋਏ ਨੇ, ਪਹਿਲਾਂ ਨਾਲੋਂ ਬਹੁਤ ਫਰਕ ਪੈ ਗਿਆ। ਲੋਕ ਸੋਸ਼ਲ ਮੀਡੀਆ ਕਰਕੇ ਬਹੁਤ ਅਵੇਅਰ ਨੇ। ਤਾਂ ਕੀ ਹੁੰਦਾ ਏ, ਲੋਕ ਸਿੱਟਣ ਨਹੀਂ ਦਿੰਦੇ, ਤਾਂ ਕਰਕੇ ਇਹ ਚੱਲਦੀ ਗੱਡੀ 'ਚ ਸਿੱਟੀ ਹੋਈ ਆ। ਚੱਲਦੀ ਗੱਡੀ 'ਚ ਸਿੱਟੀ ਹੋਈ ਦੇ ਇਹਦੀਆਂ ਬਹੁਤ ਨਿਸ਼ਾਨੀਆਂ ਹੁੰਦੀਆਂ ਨੇ। ਇਹਦੀਆਂ ਝਰੀਟਾਂ ਪਈਆਂ ਹੋਈਆਂ ਨੇ ਦੋਨੇ ਪਾਸੇ, ਝਰੀਟਾਂ ਪੈ ਕੇ ਹੀ ਇਹ ਮਰੀ ਹੋਈ ਆ। ਜਦੋਂ ਮਤਲਬ ਗਾਂ ਬਜ਼ੁਰਗ ਹੋ ਗਈ, ਕਹਿਣ ਦਾ ਭਾਵ ਗਾਂ ਦੀ ਉਮਰ ਹੋ ਗਈ, ਫੰਡਰ ਹੋ ਗਈ, ਦੁੱਧ ਦੇਣਾ ਇਹਨੇ ਛੱਡਤਾ, ਤਾਂ ਫਿਰ ਕੀ ਕਰਦੇ ਨੇ, ਚੱਲਦੀ ਗੱਡੀ ਚੋਂ ਹੀ ਇਹਨੂੰ ਸਿੱਟਿਆ ਗਿਆ। ਔਰ ਤੁਸੀਂ ਦੇਖੋ ਕਿੰਨੀ ਦਰਦਨਾਕ ਚੀਜ਼ ਹੈ ਇਹ। ਸਾਰੀ ਉਮਰ ਉਹਦਾ ਦੁੱਧ ਕੱਢਦੇ ਰਹੇ, ਪੀਂਦੇ ਰਹੇ, ਆਪਣੇ ਜਵਾਕਾਂ ਨੂੰ ਪਿਲਾਉਂਦੇ ਰਹੇ, ਪਰ ਜਦੋਂ ਉਹਦੇ ਤੇ ਮਾੜਾ ਟਾਈਮ ਆ ਗਿਆ, ਕਹਿਣ ਦਾ ਭਾਵ ਬਜ਼ੁਰਗ ਹੋ ਗਈ, ਦੁੱਧ ਦੇਣਾ ਛੱਡ ਗਈ, ਤਾਂ ਬਈ ਆਹ ਸਿੱਟਤੀ ਬਈ, ਆਹ ਪਈ ਆ ਮਰੀ ਬਈ। ਫਿਰ ਸਾਰੀ ਸੰਗਤ ਕਹਿੰਦੀ ਆ ਵੀ ਤੁਸੀਂ ਐਂ ਬੋਲਦੇ ਹੋ ਬਈ, ਗੁੱਸਾ ਆਉਂਦਾ ਬਈ ਇਹੀ ਗੱਲਾਂ ਤੇ ਬਈ। ਜੇ ਨਹੀਂ ਦੁੱਧ, ਸਾਰੀ ਉਮਰ ਦੁੱਧ ਪੀਤਾ, 2-4 ਸਾਲ ਹੋਰ ਕੀ, ਹਰਾ ਹੀ ਹੁੰਦਾ ਬਾਈ, ਹਰਾ ਖਾ ਲੂਗੀ, ਕਿੱਡੀ ਗੱਲ ਆ ਯਾਰ। ਇਹਨੂੰ ਕੋਈ ਇੱਥੇ ਸਿੱਟ ਕੇ ਚਲ ਗਿਆ। ਇੱਥੇ ਬੰਦੇ ਆਲੇ ਦੁਆਲੇ ਦੇ ਬੰਦੇ ਦੱਸ ਰਹੇ ਨੇ, ਔਰ ਇਹਦੇ ਝਰੀਟਾਂ ਪਈਆਂ ਹੋਈਆਂ ਨੇ, ਪਤਾ ਲੱਗ ਜਾਂਦਾ ਚੱਲਦੀ ਗੱਡੀ 'ਚ ਧੱਕਾ ਦੇ ਦਿੰਦੇ ਨੇ ਜਦੋਂ ਇਹਨਾਂ ਨੂੰ। ਝਰੀਟਾਂ ਪੈ ਕੇ ਹੀ ਇਹ ਇਸ ਤੋਂ ਬਾਅਦ ਬਿਮਾਰ ਹੋ ਕੇ ਇੱਕ ਜਗ੍ਹਾ ਤੇ ਬੈਠੀ ਰਹੀ, ਕੁਛ ਖਾਧਾ ਪੀਤਾ ਨਹੀਂ, ਔਰ ਅੱਜ ਇਹ ਮਤਲਬ ਮਰ ਗਈ ਇਹ। ਆਸ-ਪਾਸ ਜਦੋਂ ਪਤਾ ਕਰਿਆ, ਆਸ-ਪਾਸ ਜਦੋਂ ਪਤਾ ਕਰਿਆ, ਇਹੀ ਪਤਾ ਲੱਗਿਆ ਵੀ ਕੋਈ ਇਹਨੂੰ ਚੱਲਦੀ ਗੱਡੀ 'ਚ ਧੱਕਾ ਮਾਰ ਕੇ ਸਿੱਟ ਗਿਆ। ਦੁੱਧ ਦੇਣੋਂ ਫੰਡਰ ਹੋ ਗਈ, ਆਹ ਸਿੱਟਤੀ। ਔਰ ਸਹੀ, ਇਹ ਗੱਲ ਵੀ ਸਹੀ ਹੈ, ਕੋਈ ਝੂਠ ਨਹੀਂ ਹੈ, ਕਿਉਂਕਿ ਅਗਰ ਕੋਈ ਫੇਟ ਵੱਜੀ ਹੁੰਦੀ ਤਾਂ ਇੱਕ ਜਗ੍ਹਾ ਤੇ ਹਿੱਟ ਹੋਣਾ ਸੀ ਜਾਂ ਦੋ ਤਿੰਨ ਜਗ੍ਹਾ ਤੇ ਹਿੱਟ ਹੋਣਾ ਸੀਗਾ। ਇਹਦੇ ਸਾਰੇ ਸਰੀਰ ਤੇ ਰਗੜਾਂ ਵੱਜੀਆਂ ਹੋਈਆਂ ਨੇ, ਝਰੀਟਾਂ। ਚੱਲਦੀ ਗੱਡੀ ਜਦੋਂ ਗਿਰੀ ਇਹ, ਕੰਨ ਤੋਂ ਲੈ ਕੇ ਮੂੰਹ ਤੇ, ਇੱਧਰ ਸਾਈਡ ਤੇ, ਢਿੱਡ ਤੇ, ਪਿੱਛੇ ਲੱਤਾਂ ਤੇ ਝਰੀਟਾਂ ਪਈਆਂ ਹੋਈਆਂ ਨੇ ਲੰਬੀਆਂ ਲੰਬੀਆਂ ਬਾਈ, ਤੁਸੀਂ ਦੇਖੋ।
ਲਓ ਜੀ, ਉਸ ਤੋਂ ਬਾਅਦ ਕਾਫੀ ਦਿੱਕਤਾਂ ਤੋਂ ਬਾਅਦ ਕ੍ਰੇਨ ਦਾ ਹੱਲ ਕਰਿਆ ਔਰ ਕ੍ਰੇਨ ਮੰਗਵਾਈ ਗਊ ਨੂੰ ਦੱਬਣ ਵਾਸਤੇ। ਕ੍ਰੇਨ ਦੇਖੋ ਆ ਚੁੱਕੀ ਹੈ। ਗਊ ਦੇ ਇੱਥੇ ਮਰਨ ਨਾਲ ਬਹੁਤ ਹੀ ਜ਼ਿਆਦਾ ਆਲੇ ਦੁਆਲੇ ਇਸ ਤਰ੍ਹਾਂ ਬਿਮਾਰੀਆਂ ਫੈਲਦੀਆਂ ਨੇ, ਕਿਉਂਕਿ 2 ਦਿਨ ਹੋ ਗਏ ਮਰੀ ਨੂੰ, ਬਹੁਤ ਗੰਦੀ ਬਦਬੂ ਜਿਹੜੀ ਇੱਥੋਂ ਆ ਰਹੀ ਸੀ। ਦੇਖਦੇ ਹੋਏ ਹੁਣ ਪੱਟਣਾ ਸ਼ੁਰੂ ਕਰ ਦਿੰਦੇ। ਦੇਖੋ ਕੀ ਹਾਲਾਤ ਵਿਚਾਰੀ ਦੇ ਹੋਏ ਪਏ ਨੇ। ਔਰ ਲੋਕਾਂ ਨੂੰ ਵੀ ਅਵੇਅਰ ਹੋਣ ਦੀ ਲੋੜ ਆ, ਕਿਉਂਕਿ ਇਸ ਤਰ੍ਹਾਂ ਬਿਮਾਰੀਆਂ ਦੇਖੋ, ਮੱਖੀ, ਮੱਛਰ, ਸੁੰਡ ਅੰਦਰ ਚੱਲ ਰਹੇ ਨੇ, ਕਿਉਂਕਿ 2 ਦਿਨ ਤਾਂ ਹੋ ਗਏ ਇੱਥੇ ਪਈ ਨੂੰ। ਆਪਣੀ ਕੋਸ਼ਿਸ਼ ਬਹੁਤ ਵੱਡੀ ਗੱਲ ਹੁੰਦੀ ਆ। ਔਰ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਇੱਥੇ ਆਏ, ਕ੍ਰੇਨ ਦਾ ਵੀ ਹੱਲ ਕਰਿਆ, ਹੁਣ ਪੱਟਣਾ ਸ਼ੁਰੂ ਕਰਿਆ, ਕਿਉਂਕਿ ਇਹਨੂੰ ਹੋਰ ਤਾਂ ਕਿਤੇ ਲੈ ਕੇ ਜਾ ਨਹੀਂ ਸਕਦੇ। ਇੱਥੇ ਹੀ ਜਿਹੜਾ ਇਹਨੂੰ ਅੰਦਰ ਪੱਟ ਕੇ ਦੱਬਣਾ ਪੈਣਾ, ਕਿਉਂਕਿ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਜਿਹੜੀਆਂ ਨੇ ਬਿਮਾਰੀਆਂ ਇੱਥੇ ਵਧੀ ਜਾਣੀਆਂ ਨੇ। ਚਲੋ, ਇਸ ਗਊ ਦਾ ਤਾਂ ਪਰਮਾਤਮਾ ਦੀ ਮਿਹਰ ਦੇ ਨਾਲ ਹੱਲ ਹੋਇਆ, ਪਰ ਮੈਂ ਤਾਂ ਹੀ ਬਾਰ-ਬਾਰ ਇੱਕੋ ਗੱਲ ਜ਼ਰੂਰ ਕਹਿਣਾ ਹੁੰਦਾ ਹਰੇਕ ਵੀਡੀਓ ਦੇ ਵਿੱਚ ਵੀ ਵੀਡੀਓ ਸ਼ੇਅਰ ਕਰ ਦਿਆ ਕਰੋ, ਕਿਉਂਕਿ ਵੀਡੀਓ ਹੁਣ ਇਹ ਤੁਸੀਂ ਸ਼ੇਅਰ ਕਰੋਗੇ, ਹਰੇਕ ਬੰਦਾ ਦੇਖੂਗਾ। ਔਰ ਸਾਡੇ ਫੋਨ ਨੰਬਰ ਜਿਹੜੇ ਨੇ ਇਹਦੇ ਵਿੱਚ ਲਿਖੇ ਹੁੰਦੇ ਨੇ। ਕੱਲ੍ਹ ਨੂੰ ਕੋਈ ਹੋਰ ਇਸ ਤਰ੍ਹਾਂ ਦਾ ਕੇਸ ਹੁੰਦਾ ਤਾਂ ਸਾਨੂੰ ਜ਼ਰੂਰ ਜਿਹੜਾ ਤੁਸੀਂ ਸੇਵਾ ਦਾ ਮੌਕਾ ਦੇਣਾ। ਹੁਣ ਇਸ ਗਊ ਨੂੰ ਵੀ ਦੱਬ ਰਹੇ ਹਾਂ, ਇਹਦੇ ਲਈ ਵੀ ਸਾਨੂੰ ਕਿਸੇ ਨੇ ਫੋਨ ਕਰਿਆ ਸੀਗਾ। ਔਰ ਇਸੇ ਤਰ੍ਹਾਂ ਵੀਡੀਓ ਸ਼ੇਅਰ ਦੇ ਨਾਲ ਹੀ ਆਪਾਂ ਸਾਰੇ ਭੈਣ ਭਰਾ ਰਲ ਕੇ ਇੱਕ ਚੰਗਾ ਉਪਰਾਲਾ ਕਰ ਸਕਦੇ ਹਾਂ, ਜਿਸ ਨਾਲ ਚੰਗੇ ਸਮਾਜ ਦੀ ਸਿਰਜਣਾ ਹੋਊਗੀ। ਇੱਕ ਦੂਜੇ ਨੂੰ ਦੇਖ ਕੇ, ਵੀਡੀਓ ਪਾਉਣ ਦੇ ਨਾਲ, ਦੇਖਣ ਦੇ ਨਾਲ ਬਹੁਤ ਬੰਦੇ ਪ੍ਰਭਾਵਿਤ ਹੁੰਦੇ ਨੇ। ਅਸੀਂ ਵੀ ਇਸ ਤਰ੍ਹਾਂ ਦੇਖ ਕੇ ਜੋ ਚੰਗੇ ਕੰਮ ਸਮਾਜ ਦੇ ਲਈ ਕਰ ਰਹੇ ਨੇ, ਉਹਨਾਂ ਨੂੰ ਦੇਖ ਕੇ ਅੱਗੇ ਆਏ ਹਾਂ। ਤਾਂ ਹੀ ਮੈਂ ਕਹਿੰਦਾ ਹੁੰਦਾ ਵੀਡੀਓ ਜ਼ਰੂਰ ਸ਼ੇਅਰ ਕਰੋ, ਤਾਂ ਜੋ ਇਸ ਤਰ੍ਹਾਂ ਦੇ ਜਾਨਵਰ ਜੋ ਲਾਵਾਰਸ ਰੋਡਾਂ 'ਤੇ ਪਏ ਰਹਿੰਦੇ ਨੇ ਔਰ ਜਦੋਂ ਮਰ ਜਾਂਦੇ ਨੇ, ਬਹੁਤ ਹੀ ਜ਼ਿਆਦਾ ਬਿਮਾਰੀਆਂ ਫੈਲਦੀਆਂ ਨੇ, ਗੰਦੀ ਮਤਲਬ ਬਦਬੂ ਮਾਰਦੀ ਆ, ਸੁੰਡ ਸਰੀਰ ਦੇ ਵਿੱਚ ਚੱਲਣ ਲੱਗ ਜਾਂਦੇ ਨੇ, ਤਾਂ ਆਲੇ ਦੁਆਲੇ ਰਹਿਣ ਵਾਲੇ ਲੋਕ ਜਿਹੜੇ ਹੁੰਦੇ ਨੇ, ਬਹੁਤ ਹੀ ਦਿੱਕਤਾਂ ਨਾਲ ਉਹਨਾਂ ਨੂੰ ਸਾਹਮਣਾ ਵੀ ਕਰਨਾ ਪੈਂਦਾ। ਇਸੇ ਕਰਕੇ ਕਹਿੰਦੇ ਹਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ ਹਰੇਕ ਬੰਦੇ ਨੂੰ ਇਸ ਪਤਾ ਲੱਗੇ ਇਸ ਸੰਸਥਾ ਦੇ ਬਾਰੇ ਵੀ। ਕਿਉਂਕਿ ਦੇਖੋ, ਜਦੋਂ ਵੀ ਆਪਾਂ ਕੋਈ ਚੰਗਾ ਉਪਰਾਲਾ ਕਰਦੇ ਹਾਂ ਤਾਂ ਭੈਣ ਭਰਾਵਾਂ ਦੇ ਸਾਥ ਸਹਿਯੋਗ ਦੇ ਨਾਲ ਹੀ ਹੁੰਦਾ। ਤੋਂ ਇਹ ਵੀ ਅਸੀਂ ਤੁਹਾਡੇ ਤੋਂ ਸਹਿਯੋਗ ਮੰਗ ਰਹੇ ਹਾਂ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਹ ਦੇਖੋ, ਹੁਣ ਇਹਨੂੰ ਦੱਬਣ ਲੱਗੇ ਹਾਂ। ਔਰ ਇਸ ਤੋਂ ਬਾਅਦ ਦੇਖੋ, ਨਹੀਂ ਤਾਂ ਜੇ ਆਪਾਂ ਨਾ ਵੀ ਆਉਂਦੇ, ਚਲੋ ਕੋਈ ਹੱਲ ਤਾਂ ਹੋਣਾ ਹੀ ਸੀ, ਪਰਮਾਤਮਾ ਨੇ ਸਭ ਦੀ ਜ਼ਿੰਦਗੀ ਲਿਖੀ ਹੁੰਦੀ ਆ। ਔਰ ਬਹੁਤ ਡੂੰਘਾ ਟੋਆ ਪੱਟ ਕੇ ਜਿਹੜਾ ਇਹ ਇਹਨਾਂ ਨੂੰ ਦੱਬਣਾ ਪੈਂਦਾ, ਕਿਉਂਕਿ ਬਹੁਤ ਕੁਇੰਟਲਾਂ ਦੇ ਹਿਸਾਬ ਨਾਲ ਭਾਰ ਹੁੰਦਾ ਔਰ JCB ਦਾ ਹੀ ਜਿਹੜਾ ਇਹ ਕੰਮ ਆ। ਸੋ ਇਸੇ ਤਰ੍ਹਾਂ ਤੁਹਾਨੂੰ ਕਹਿਣਾ ਮੈਂ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਆਪਾਂ ਇੱਕ ਚੰਗੇ ਭੈਣ ਭਰਾ ਸਾਰੇ ਰਲ ਕੇ ਇੱਕ ਚੰਗੇ ਕੰਮ ਦੀ ਸਿਰਜਣਾ ਕਰ ਸਕੀਏ। ਆਹ ਦੇਖੋ, ਨਹੀਂ ਇਹਦਾ ਹੱਲ ਹੋ ਗਿਆ, ਨਹੀਂ 2-4 ਦਿਨ ਹੋਰ ਵੀ ਪਈ ਰਹਿੰਦੀ, ਕੋਈ ਹੋਰ ਵੀ ਹੱਲ ਕਰ ਦਿੰਦਾ। ਪਰ ਆਪਾਂ ਨੂੰ ਐਂ ਆ ਵੀ ਇਸ ਤਰ੍ਹਾਂ ਵੀ ਬੇਅਦਬੀ ਵਾਲਾ ਹੀ ਕੰਮ ਆ ਹੁਣ। ਔਰ ਵੀਡੀਓ ਦੇਖਣ ਵਾਲੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਮੈਂ ਇੱਕੋ ਹੀ ਬੇਨਤੀ ਕਰੂੰਗਾ ਕਿ ਵੀ ਤੁਸੀਂ ਵੀ ਇੱਕ ਵਾਰ ਮੂਹਰੇ ਆ ਕੇ ਇਸ ਤਰ੍ਹਾਂ ਦਾ ਕੰਮ ਕਰਕੇ ਦੇਖੋ, ਕਿੰਨੀ ਪੋਜ਼ੀਟਿਵਿਟੀ ਜ਼ਿੰਦਗੀ ਦੇ ਵਿੱਚ ਆਊਗੀ ਔਰ ਤੁਸੀਂ ਆਪਣੇ ਆਪ ਨੂੰ ਖੁਸ਼ ਮਹਿਸੂਸ ਕਰੋਗੇ, ਕਿਉਂਕਿ ਜ਼ਿੰਦਗੀ ਦੇ ਜਿਹੜੇ ਰੁਝੇਵੇਂ, ਆਪਣਾ ਕੰਮ ਕਾਰ ਆ, ਇਹ ਸਾਰੀ ਉਮਰ ਨਹੀਂ ਮੁੱਕਣਾ, ਇਹ ਚੱਲਦਾ ਹੀ ਰਹਿਣਾ। ਇਸ ਕਰਕੇ ਇੱਕ ਵਾਰ ਤੁਸੀਂ ਆ ਕੇ ਦੇਖੋ ਔਰ ਆਉਣ ਵਾਲਾ ਰਾਹ ਤੁਹਾਡਾ ਕਿਵੇਂ ਖੁੱਲੂਗਾ, ਤੁਹਾਡੇ ਕੰਮ ਵੀ, ਮੈਂ ਤਾਂ ਕਹਿਣਾ ਵੀ ਤੁਹਾਡੇ ਰੁਕੇ ਹੋਏ ਕੰਮ ਵੀ ਯਾਰ ਹੋਣਗੇ, ਜਦੋਂ ਆਪਾਂ ਕਿਸੇ ਦੁੱਖ ਦੇ ਵਿੱਚ ਆਪਾਂ ਕਿਸੇ ਨਾਲ ਖੜ੍ਹਦੇ ਹਾਂ। ਸੋ ਮੈਂ ਤੁਹਾਨੂੰ ਕਹਿਣਾ ਵੀ ਜ਼ਰੂਰ ਇਸ ਤਰ੍ਹਾਂ ਦੇ ਉਪਰਾਲਿਆਂ ਦੇ ਵਿੱਚ ਮੂਹਰੇ ਆਇਆ ਕਰੋ, ਆਲੇ ਦੁਆਲੇ ਆਪਣੀ ਮਤਲਬ ਨਿਗਾਹ ਰੱਖਿਆ ਕਰੋ। ਇਸ ਤਰ੍ਹਾਂ ਦਾ ਜਾਨਵਰ ਅਗਰ ਤੁਹਾਨੂੰ ਕੋਈ ਦਿਖਦਾ ਤਾਂ ਜ਼ਰੂਰ ਪਹਿਲ ਦੇ ਆਧਾਰ 'ਤੇ ਉਹਦਾ ਕੋਈ ਨਾ ਕੋਈ ਹੱਲ ਕਰਨ ਦੀ ਕੋਸ਼ਿਸ਼ ਕਰੋ। ਅਗਰ ਨਹੀਂ ਤੁਸੀਂ ਕਰ ਸਕਦੇ ਤਾਂ ਵੀਡੀਓ ਸੇਵ ਕਰ ਲਓ, ਨੀਚੇ ਨੰਬਰ ਦਿੱਤਾ ਹੋਇਆ, ਇਸ ਨੰਬਰ 'ਤੇ ਕਾਲ ਕਰਕੇ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਔਰ ਇਸ ਵੀਡੀਓ ਨੂੰ ਦੇਖ ਕੇ ਤੁਸੀਂ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਦੇਖਣਾ, ਅਗਰ ਕੋਈ ਆਪਣੇ ਸਮਾਂ, ਕਿਉਂਕਿ ਮਾੜਾ ਚੰਗਾ ਹਰੇਕ ਬੰਦੇ 'ਤੇ ਆਉਂਦਾ, ਅਗਰ ਕਿਸੇ ਦੇ ਮਾੜੇ ਟਾਈਮ ਦੇ ਵਿੱਚ ਤੁਸੀਂ ਹੈਲਪ ਕਰੋਗੇ, ਤੁਸੀਂ ਸੋਚ ਨਹੀਂ ਸਕਦੇ ਤੁਹਾਨੂੰ ਕਿੰਨਾ ਜ਼ਿਆਦਾ ਚੰਗਾ ਲੱਗੂਗਾ। ਚਲੋ ਇਹਦਾ ਇੱਕ ਕੋਸ਼ਿਸ਼ ਬਹੁਤ ਵੱਡੀ ਗੱਲ ਹੁੰਦੀ ਹੈ, ਕੋਈ ਵੀ ਕੰਮ ਹੁੰਦਾ ਕੋਸ਼ਿਸ਼ ਕਰਨਾ ਸਭ ਤੋਂ ਵੱਡੀ ਗੱਲ ਆ। ਅਗਰ ਆਪਾਂ ਕਿਸੇ ਕੰਮ ਨੂੰ, ਚੰਗੇ ਕੰਮ ਲਈ ਕੋਸ਼ਿਸ਼ ਕਰਦੇ ਹਾਂ, ਪਰਮਾਤਮਾ ਕਿਵੇਂ ਕਰਵਾਉਂਦਾ ਸਾਨੂੰ ਵੀ ਨਹੀਂ ਪਤਾ ਲੱਗਦਾ। ਕਿੱਥੋਂ ਕ੍ਰੇਨ ਆ ਜਾਂਦੀ ਆ, ਕਿੱਥੋਂ ਕੋਈ ਟਰੈਕਟਰ ਦੀ ਲੋੜ ਪਵੇ ਟਰੈਕਟਰ ਆ ਜਾਂਦਾ, ਕੋਈ ਗਊ ਦੱਬਣੀ ਆ, ਸਾਰੇ ਕੰਮ ਆਪਣੇ ਆਪੇ ਹੁੰਦੇ ਨੇ। ਮੈਂ ਤੁਹਾਨੂੰ ਤਾਂ ਹੀ ਆਹ ਗੱਲ ਪਹਿਲਾਂ ਵੀ ਕਹੀ ਆ ਵੀ ਇੱਕ ਸਟੈਪ ਅੱਗੇ ਵਧੋ, ਅੱਗੇ ਕਿਵੇਂ ਰਸਤਾ ਖੁੱਲੂਗਾ ਤੁਹਾਨੂੰ ਆਪਣੇ ਆਪ ਜ਼ਿੰਦਗੀ ਦੇ ਵਿੱਚ ਪਤਾ ਲੱਗੂਗਾ। ਕਿਉਂਕਿ ਜਦੋਂ ਆਪਾਂ ਤੁਰੇ ਹੀ ਨਹੀਂ, ਉਹ ਕਹਿੰਦੇ ਨਹੀਂ ਹੁੰਦੇ ਲੋਟਰੀ ਵੀ ਉਹਦੀ ਓ ਨਿਕਲੂ ਜਿਹਨੇ ਪਾਈ ਹੋਊਗੀ। ਔਰ ਜਦੋਂ ਆਪਾਂ ਚੰਗਾ ਕੰਮ ਕੋਈ ਕਰਿਆ ਹੀ ਨਹੀਂ, ਆਪਾਂ ਨੂੰ ਰਸਤਾ ਕਿਵੇਂ ਦਿਖੂਗਾ? ਇੱਕ ਸਟੈਪ ਪੱਟੋ ਤਾਂ ਸਹੀ, ਔਰ ਤੁਹਾਡੀ ਜ਼ਿੰਦਗੀ ਮੈਂ ਕਹਿੰਦਾ ਪੂਰੀ ਪੋਜ਼ੀਟਿਵਿਟੀ ਨਾਲ ਭਰ ਜੂਗੀ, ਮੋਹ ਮਾਇਆ ਤੋਂ ਬੰਦਾ ਵੀ ਦੂਰ ਹੋ ਜਾਂਦਾ, ਇਹ ਗੱਲ ਤਾਂ ਪੱਕੀ ਹੈ। ਔਰ ਲਾਸਟ 'ਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਆਪਣਾ ਯੋਗਦਾਨ ਜ਼ਰੂਰ ਪਾਇਓ ਜੀ।